ਸੰਗਰੂਰ ਤੋਂ ਸਰਬਸੰਮਤੀ ਨਾਲ ਸਰਪੰਚੀ ਲੈਣ ਦੇ ਲਈ ਪੈਂਤੀ ਲੱਖ ਦੀ ਬੋਲੀ ਲੱਗਣ ਦੀ ਖਬਰ ਆਈ ਸੀ, ਪਰ ਹੁਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸ਼ਾਇਦ ਸਭ ਤੋਂ ਉੱਚੀ ਬੋਲੀ ਲੱਗ ਗਈ ਹੈ। ਇਹ ਬੋਲੀ ਦੋ ਕਰੋੜ ਦੀ ਹੈ। ਇਹ ਬੋਲੀ ਹੋਰ ਵੀ ਉੱਚੀ ਜਾਣ ਦੀ ਉਮੀਦ ਹੈ ਕਿਉਂਕਿ ਆਪਣੇ ਆਪ ਨੂੰ ਭਾਜਪਾ ਦਾ ਸਮਰਥਕ ਕਹਿ ਰਿਹਾ ਦੋ ਕਰੋੜ ਦੀ ਬੋਲੀ ਦੇਣ ਵਾਲਾ ਆਤਮਾ ਰਾਮ ਕਹਿ ਰਿਹਾ ਹੈ ਕਿ ਇਸ ਤੋਂ ਵੀ ਉੱਪਰ ਜਾਣਾ ਪਿਆ ਤਾਂ ਜਾਵਾਂਗਾ। ਸੋ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਵਾਲ ਕਲਾਂ ਪੰਜਾਬ ਦਾ ਪਹਿਲਾ ਐਸਾ ਪਿੰਡ ਬਣਿਆ ਜਿਸ ਦੇ ਵਿੱਚ ਸਰਪੰਚੀ ਲੈਣ ਵਾਸਤੇ ਬੀਜੇਪੀ ਦਾ ਆਪਣੇ ਆਪ ਨੂੰ ਸਮਰਥਕ ਕਹਿਣ ਵਾਲਾ ਆਤਮਾ ਸਿੰਘ ਨੇ ਹੁਣ ਤੱਕ ਦੀ ਸਭ ਤੋਂ ਉੱਚੀ ਬੋਲੀ ਦੋ ਕਰੋੜ ਦੀ ਲਗਾ ਕੇ ਹੁਣ ਤੱਕ ਦਾ ਪੰਜਾਬ ਰਿਕਾਰਡ ਕਾਇਮ ਕਰ ਦਿੱਤਾ ਹੈ। ਸੋ ਬੋਲੀ ਦੇਣ ਦੇ ਲਈ ਪੰਜਾਬ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ। ਤਿੰਨਾਂ ਦਾਅਵੇਦਾਰਾਂ ਦੇ ਵਿੱਚੋਂ ਆਤਮਾ ਸਿੰਘ ਨੇ ਸਭ ਤੋਂ ਉੱਚੀ ਬੋਲੀ ਦੋ ਕਰੋੜ ਦੀ ਲਗਾਈ ਤੇ ਸਾਹਮਣੇ ਵਾਲੇ ਪਾਸੇ ਤੋਂ ਜਸਵਿੰਦਰ ਸਿੰਘ ਬੇਦੀ ਨੇ ਜਦ ਇੱਕ ਕਰੋੜ ਦੀ ਬੋਲੀ ਦਿੱਤੀ ਤਾਂ ਆਤਮਾ ਸਿੰਘ ਨੇ ਸਿੱਧਾ ਹੀ ਦੋ ਕਰੋੜ ਦੀ ਬੋਲੀ ਲਗਾ ਦਿੱਤੀ, ਜਿਸ ਤੋਂ ਬਾਅਦ ਕਿਸੇ ਹੋਰ ਨੇ ਬੋਲੀ ਨਹੀਂ ਵਧਾਈ। ਜੇਕਰ ਕਿਸੇ ਹੋਰ ਨੇ ਬੋਲੀ ਵਧਾਉਣੀ ਹੈ ਤਾਂ ਵਧਾ ਸਕਦਾ ਹੈ, ਜਾਂ ਨਹੀਂ ਤਾਂ ਫਿਰ ਆਤਮਾ ਸਿੰਘ ਦੀ ਬੋਲੀ ਆਖਰੀ ਬੋਲੀ ਹੋਵੇਗੀ। ਉਧਰ ਬੀਜੇਪੀ ਦੇ ਆਗੂ ਵਿਜੇ ਸੋਨੀ ਦੇ ਵੱਲੋਂ ਆਤਮਾ ਸਿੰਘ ਨੂੰ ਸਨਮਾਨਿਤ ਕੀਤਾ ਗਿਆ ਤੇ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਪਾਰਟੀ ਹੈ ਬੀਜੇਪੀ, ਜੋ ਕਿ ਪੰਜਾਬ ਵਾਸੀਆਂ ਦੇ ਭਲੇ ਦੇ ਲਈ ਕੰਮ ਕਰਦੀ ਹੈ। ਸੋ ਡੇਰਾ ਬਾਬਾ ਨਾਨਕ ਦੇ ਵਿੱਚ ਸਭ ਤੋਂ ਉੱਚੀ ਬੋਲੀ ਲੱਗੀ ਹੈ, ਦੋ ਕਰੋੜ ਦੀ ਸਭ ਤੋਂ ਵੱਡੀ ਬੋਲੀ ਪਿੰਡ ਹਰਦੋਵਾਲ ਦੇ ਵਿੱਚ ਕਲਾਂ ਦੇ ਵਿੱਚ ਇਹ ਬੋਲੀ ਲੱਗੀ ਹੈ। ਦੱਸਦੇ ਕਿ ਤਿੰਨ ਧਿਰਾਂ ਵੱਲੋਂ ਸਰਪੰਚੀ ਲਈ ਇਹ ਦਾਅਵਾ ਪੇਸ਼ ਕੀਤਾ ਗਿਆ ਸੀ। ਸੋ ਆਤਮਾ ਸਿੰਘ ਦੇ ਵੱਲੋਂ ਸਿੱਧਾ ਹੀ ਦੋ ਕਰੋੜ ਦੀ ਬੋਲੀ ਲਗਾ ਦਿੱਤੀ ਗਈ। ਸੋ ਭਾਜਪਾ ਦਾ ਆਗੂ ਹੈ ਆਤਮਾ ਸਿੰਘ। ਸੋ ਸਭ ਤੋਂ ਉੱਚੀ ਬੋਲੀ ਦੇਣ ਵਾਲਾ ਆਤਮਾ ਰਾਮ, ਜਿਸ ਦੇ ਵੱਲੋਂ ਦੋ ਕਰੋੜ ਦੀ ਬੋਲੀ ਲਗਾਈ ਗਈ ਹੈ। ਜੇਕਰ ਹੋਰ ਕੋਈ ਬੋਲੀ ਨੂੰ ਨਹੀਂ ਵਧਾਉਂਦਾ ਤਾਂ ਆਤਮਾ ਰਾਮ ਨੂੰ ਸਰਪੰਚ ਜਿਹੜਾ ਕਿ ਬਣਾ ਦਿੱਤਾ ਜਾਵੇਗਾ। ਸੋ ਡੇਰਾ ਬਾਬਾ ਨਾਨਕ ਚ ਲੱਗੀ ਹੈ ਸਰਪੰਚੀ ਦੇ ਲਈ ਸਭ ਤੋਂ ਵੱਡੀ ਬੋਲੀ। ਸੋ ਪਿੰਡ ਹਰਦੋਵਾਲ ਕਲਾਂ ਦੇ ਵਿੱਚ ਲੱਗੀ ਹੈ ਦੋ ਕਰੋੜ ਦੀ ਬੋਲੀ। ਦੱਸਦੇ ਕਿ ਤਿੰਨ ਧਿਰਾਂ ਦੇ ਵੱਲੋਂ ਦਾਅਵਾ ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਬੋਲੀ ਲੱਗੀ ਦੋ ਕਰੋੜ ਦੀ। ਸੋ ਰੋਹਿਤ ਗੁਪਤਾ ਸਾਡੇ ਨਾਲ ਜੁੜ ਚੁੱਕੇ ਹੋਏ ਜਾਣਕਾਰੀ ਦੇ ਲਈ। ਸੋ ਰੋਹਿਤ, ਇਹ ਸਭ ਤੋਂ ਵੱਡੀ ਬੋਲੀ ਲੱਗੀ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਦੋ ਕਰੋੜ ਦੀ ਬੋਲੀ ਲੱਗੀ ਹੈ। ਜੀ ਰੋਹਿਤ।
ਜੀ, ਇਹ ਕੱਲ ਦਾ ਮਾਮਲਾ ਹੈ।
ਜੀ
ਕੱਲ ਬੋਲੀ ਸ਼ੁਰੂ ਹੋਈ ਸੀ, ਪੰਜਾਹ ਲੱਖ ਤੋਂ ਪਹਿਲੀ ਬੋਲੀ ਗਈ ਸੀ। ਉਸ ਤੋਂ ਬਾਅਦ ਪਚਵੰਜਾ ਲੱਖ, ਸੱਠ ਲੱਖ, ਵੱਧਦੇ ਵੱਧਦੇ ਦੋ ਕਰੋੜ ਤੱਕ ਪੁੱਜ ਗਈ। ਸਭ ਤੋਂ ਜ਼ਿਆਦਾ ਬੋਲੀ ਦੇਣ ਵਾਲੇ ਆਤਮਾ ਰਾਮ, ਜਿਹੜੇ ਆਪਣੇ ਆਪ ਨੂੰ ਬੀਜੇਪੀ ਦੇ ਆਗੂ ਕਹਿੰਦੇ ਆ, ਤੇ ਉਹ ਕਹਿੰਦੇ ਆ ਕਿ ਪੰਚ ਵੀ ਮੈਂ ਆਪਣੀ ਮਰਜ਼ੀ ਨਾਲ ਬੀਜੇਪੀ ਦੇ ਹੀ ਚੁਣਾਂਗਾ ਤੇ ਇਹ ਪਿੰਡ ਦੇ ਵਿਕਾਸ 'ਚ ਪੈਸਾ ਖਰਚ ਹੋਏਗਾ ਦੋ ਕਰੋੜ। ਇਹਨਾਂ ਦਾ ਕਹਿਣਾ ਹੈ ਕਿ ਪਿੰਡ ਵਾਲਿਆਂ ਨੇ ਆਪਸ 'ਚ ਸਲਾਹ ਕੀਤੀ ਕਿ ਕਿਸੇ ਸਰਕਾਰ ਨੇ ਸਾਡੇ ਪਿੰਡ ਦਾ ਵਿਕਾਸ ਨਹੀਂ ਕੀਤਾ, ਇਸ ਲਈ ਜਿਹੜਾ ਬੰਦਾ ਸਭ ਤੋਂ ਜ਼ਿਆਦਾ ਪੈਸੇ ਖਰਚ ਕਰੇਗਾ, ਸਭ ਤੋਂ ਜ਼ਿਆਦਾ ਬੋਲੀ ਦੇਗਾ, ਉਹਨੂੰ ਹੀ ਸਰਪੰਚ ਬਣਾਇਆ ਜਾਏਗਾ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਹਰ ਪਾਸੇ ਹੀ ਇਸ ਤਰ੍ਹਾਂ ਲੱਗ ਰਿਹਾ। ਹਾਲਾਂਕਿ ਕੁਝ ਦਿਨ ਪਹਿਲਾਂ ਪੈਂਤੀ ਲੱਖ ਰੁਪਏ ਦੇ ਕੇ ਜਿਹੜਾ ਕਿ ਬੋਲੀ ਲਗਾਈ ਗਈ ਸੀ, ਜਿਸ ਨੂੰ ਸਰਪੰਚ ਬਣਾਇਆ ਗਿਆ ਸੀ, ਤੇ ਹੁਣ ਇਹ ਦੋ ਕਰੋੜ ਦੀ ਬੋਲੀ, ਤਾਂ ਕਿਤੇ ਨਾ ਕਿਤੇ ਜਿਹੜਾ ਕਿ ਚੋਣ ਕਮਿਸ਼ਨ ਦੀ ਜਿਹੜਾ ਕਿ ਉਹਨਾਂ ਦੇ ਨਾਲ ਖਿਲਵਾੜ ਕੀਤਾ ਜਾਵੇ, ਜੋ ਕਿ ਨਿਯਮ ਬਣਾਏ ਗਏ ਨੇ ਕਿ ਵੋਟਾਂ ਦੁਆਰਾ ਹੀ ਸਰਪੰਚ ਦੀ ਜਿਹੜੀ ਕਿ ਚੋਣ ਹੋਵੇਗੀ, ਤੇ ਹੁਣ ਇਹ ਬੋਲੀਆਂ ਲਗਾਈਆਂ ਜਾ ਰਹੀਆਂ ਨੇ।
ਜੀ ਰੋਹਿਤ।
ਜੀ, ਇੱਕ ਪਾਸੇ ਤੇ ਇਹ ਵੀ ਕਿਹਾ ਜਾ ਸਕਦਾ ਹੈ ਕਿ ਸਰਕਾਰਾਂ ਵੱਲ ਸਰਕਾਰਾਂ ਲਈ ਲੋਕਾਂ 'ਚ ਰੋਸ਼ ਪਾਇਆ ਜਾ ਰਿਹਾ, ਪਿੰਡਾਂ 'ਚ ਰੋਸ਼ ਪਾਇਆ ਜਾ ਰਿਹਾ। ਜ਼ਿਆਦਾਤਰ ਪਿੰਡਾਂ 'ਚ ਵਿਕਾਸ ਕੰਮ ਰੁਕੇ ਪਏ ਆ, ਦੋ ਸਾਲ ਤੋਂ ਗ੍ਰਾਂਟਾਂ ਰੁਕੀਆਂ ਪਈਆਂ ਸੀ, ਕੋਈ ਕੰਮ ਨਹੀਂ ਹੋਇਆ ਪਿੰਡਾਂ 'ਚ, ਤੇ ਪਿੰਡ ਵਾਲੇ ਦੁਖੀ ਹੋ ਕੇ ਇਦਾਂ ਦੇ ਕੰਮ ਕਰ ਰਹੇ ਆ।
ਜੀ
ਸਾਰੇ ਸਰਬਸੰਮਤੀ ਨਾਲ, ਮਤਲਬ ਆਪਸ 'ਚ ਸਲਾਹ ਮਸ਼ਵਰੇ ਕਰਕੇ ਕਰ ਰਹੇ ਆ।
ਜੀ ਬੋਲੀ ਲਗਾਈ ਗਈ, ਹਾਲਾਂਕਿ ਲੋਕ ਸਰਕਾਰ ਤੋਂ ਦੁਖੀ ਨੇ, ਕੰਮ ਨਹੀਂ ਹੋਏ, ਪਰ ਫਿਰ ਵੀ ਜਿਹੜਾ ਕਿ ਆਤਮਾ ਰਾਮ ਜਿਸ ਨੂੰ ਚੁਣਿਆ ਜਾ ਰਿਹਾ ਉਹ ਵੀ ਭਾਜਪਾ ਦਾ ਹੀ ਸਪੋਰਟਰ ਹੈ।
ਜੀ, ਹੈ ਤੇ ਗਲਤ ਹੀ ਹੈ, ਭਾਜਪਾ ਦਾ ਸਪੋਰਟਰ ਆਪਣੇ ਆਪ ਨੂੰ ਕਹਿ ਰਿਹਾ, ਗਲੇ 'ਚ ਝੰਡੇ ਪਾ ਕੇ ਉਹ ਮਤਲਬ ਆਏ ਸੀ, ਸਾਰੇ ਭਾਜਪਾ ਦੇ ਨਾਰੇ ਲਗਾ ਰਹੇ ਸੀ ਤੇ ਕਹਿ ਰਹੇ ਸੀ ਕਿ ਸਾਰੇ ਪੰਚ ਵੀ ਜਿਹੜੇ ਚੁਣਾਂਗੇ ਆਹੀ ਬੋਲੀ ਦੇਣ ਤੋਂ ਬਾਅਦ ਸਾਰੇ ਦੇ ਸਾਰੇ ਭਾਜਪਾ ਦੇ ਚੁਣਾਂਗੇ, ਲੇਕਿਨ ਹਜੇ ਫਾਈਨਲ ਨਹੀਂ ਹੋਇਆ।
ਜੀ
ਦਸ ਵਜੇ ਦਾ ਟਾਈਮ ਉਹਨਾਂ ਨੇ ਦਿੱਤਾ ਗਿਆ ਸੀ, ਕਹਿੰਦੇ ਸੀ ਕੋਈ ਚ ਪਿੰਡ ਵਾਲੇ ਬਾਹਰ ਨੇ ਪਿੰਡ 'ਚ, ਉਹ ਬੋਲੀ 'ਚ ਹਿੱਸਾ ਨਹੀਂ ਲੈ ਪਾਏ, ਤੇ ਹੋ ਸਕਦਾ ਬੋਲੀ ਇਸ ਤੋਂ ਵੀ ਵੱਧ ਜਾਏ।
ਜੀ
ਦੋ ਕਰੋੜ ਹੈ, ਫਾਈਨਲ ਅਮਾਉਂਟ ਨਹੀਂ ਹੈ, ਇਸ ਤੋਂ ਵੀ ਵਧਣ ਦੇ ਆਸਾਰ ਹੋ ਸਕਦੇ ਆ।
ਜੀ ਜੀ ਬਿਲਕੁਲ ਰੋਹਿਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।